ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਸੂਈ ਸਵਾਈ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤਪਾ ਰਹਿ ਜਾਂਦੀ ਹੈ ਤੇ ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਭਦੌੜ ਤੋਂ ਇਹ 4-5 ਕਿਲੋਮੀਟਰ ਦੀ ਦੂਰੀ ਤੇ ਹੈ ਪਿੰਡ ਨੈਣੇਵਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727969।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਹੈ। ਬੱਚਾ ਕੀ ਦੇ?
ਹਾਂ, ਮੂਹਰਲੇ ਥਣ ਦੀ ਤਿਲ ਆ ਜੀ ਇਹ।
ਠੀਕ ਹੈ, ਬੱਚਾ ਕੀ ਦਿੱਤਾ?
ਬੱਚਾ ਬੱਸਾ ਜੀ।
ਬੱਚਾ ਦਿੱਤਾ, ਠੀਕ ਆ।
ਹਾਂਜੀ,
ਤੇ ਇੱਕ ਥਣ ਤੋਂ ਤਿਲ ਹੈ।
ਮੂਹਰਲੇ ਥਣ ਤੋਂ ਤਿਲ ਆ ਜੀ ਇਹ।
ਠੀਕ ਹੈ, ਬਹਿਣੀ ਵਾਲੇ ਪਾਸੇ,
ਹਾਂ, ਆਹ ਕਿਹੜਾ ਪਰਲੇ ਪਾਸੇ ਦਾ ਥਣ ਆ।
ਬਹਿਣੀ ਵਾਲਾ।
ਹਾਂ, ਥਣ ਬਰਾਬਰੀ ਆ, ਹੁਣ ਆਪਣੀ ਚੋਈ ਵੀ ਆ ਇਹ।
ਠੀਕ ਆ। ਚੋਈ ਵੀ ਆ ਹੁਣ।
ਹਾਂ, 4 ਕਿਲੋ ਡੰਗ ਦਾ ਦੁੱਧ ਹੁਣ ਇਹਦੇ ਥੱਲੇ ਤਿਆਰ ਆ।
ਠੀਕ ਆ। ਟਾਈਮ ਆ ਜਿਹੜਾ ਬਾਈ 8:13 ਕੁ ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਚਵਾਈ ਇਹਦੀ ਹੋਈ ਵੀ ਆ ਤੇ 4 ਲੀਟਰ ਡੰਗ ਦਾ, 8 ਲੀਟਰ ਹੈਗਾ।
ਹਾਂ ਹਾਂ ਹਾਂ, 4 ਲੀਟਰ, 8 ਕੁ ਲੀਟਰ ਹੈਗਾ, 12 ਕੁ ਲੀਟਰ ਦੁੱਧ ਦੇ ਦੂ, ਬਾਕੀ ਗਰਮੀ ਗੁਰਮੀ ਨਹੀਂ ਮੰਨਦੀ।
ਠੀਕ ਆ ਬਾਈ, 8 ਲੀਟਰ ਦੁੱਧ ਹੁਣ ਜਿਹੜਾ ਬਾਈ ਨਾਪਣ ਵਾਲਾ ਤਿਆਰ ਆ, ਕਹਿਣ ਵਾਲੀ ਗੱਲ ਨਹੀਂ, ਤਿਆਰ ਆ।
8 ਲੀਟਰ ਤਿਆਰ ਆ।
ਤੇ 12 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ।
ਹਾਂ ਹਾਂ
ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਣੀ, ਫੈਟ ਫੂਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਹਾਂ,
ਚਵਾਈ ਚੁਈ ਕਿਵੇਂ ਆ?
ਚਵਾਈ ਪੂਰੀ ਵਧੀਆ ਪੋਲੀ ਆ।
ਠੀਕ ਆ ਬਾਈ, ਫੇਸ ਫੂਸ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਰੂਜੀ ਆ।
ਬਾਕੀ ਐਂ ਕੱਦ ਕਾਠ ਵਾਲੀ ਬੈੜ ਆ ਗਈ, ਕੋਈ ਐ ਨਹੀਂ ਵੀ ਨਿੱਕੀ ਜੀ ਨਹੀਂ ਗੀ।
ਹਾਂ, ਥਣ ਥੁਣ ਵੀ ਚੰਗਾ ਲੱਗਿਆ, ਤੋਰਾ ਤਾਰਾ ਵੀ ਚੰਗਾ ਬੈਠ।
ਹਾਂ, ਚਵਾਈ ਚਵੂਈ ਪੂਰੀ ਵਧੀਆ ਗਈ, ਬਾਕੀ ਤਾਜੀ ਸੂਈ ਵੀ ਆ, ਹਜੇ ਕਿਹੜਾ ਕੁਛ ਇਹਨੂੰ ਵਿਚਾਰੀ ਨੂੰ ਪਾਇਆ, ਬਾਕੀ ਹਰੇ ਹੋਰੇ ਹੈ ਨਹੀਂਗੇ।
ਠੀਕ ਆ। ਸਹੀ ਗੱਲ। ਠੀਕ ਆ। ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਇਹਦਾ ਜੀ 26,500।
26,500 ਰੁਪਇਆ।
ਹਾਂਜੀ ਹਾਂ, ਮਾਨਤਾਨ ਕਰ।
ਮਾਨਤਾਨ ਹੋ ਜੂ ਬਾਈ? ਠੀਕ ਆ, 26,500 ਰੁਪਇਆ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ, ਰਾਜੀ ਫੁੱਲ ਆ, ਥਣ ਬੜਾ ਚੰਗਾ ਲੱਗਿਆ, ਚਵਾਈ ਦੀ ਬਾਈ ਕਹਿੰਦਾ ਨੰਬਰ 1। ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਆ ਬਾਈ।
ਖੜ ਜਾ ਖੜ ਜਾ।
ਤੇ ਬਾਕੀ ਸ਼ਾਮ ਤੱਕ ਅਡਰ ਦੀ ਕੁਆਲਿਟੀ ਕਰਮ ਵਾਲੀ ਨੇ ਵਧੀਆ ਤਿਆਰ ਕਰਨੀ ਹੈ।
ਬਾਕੀ ਐਂ ਹੁਣ ਪਸ਼ੂ ਚੋਇਆ ਵਾ ਤਾਂ ਫਿਰ ਉਨੀ ਦੱਖ ਵੀ ਨਹੀਂ ਦਿੰਦਾ।
ਸਹੀ ਗੱਲ ਆ ਬਾਈ।
ਹਾਂ।
ਤੇ ਕਿਸੇ ਵੀਰ ਦੇ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।